ਹਾਂਜੀ, ਬਾਗੀ ਦੀ ਧੀ ਕਹਾਣੀ ਦਾ ਲੇਖਕ, ਕਹਾਣੀਕਾਰ ਕੌਣ ਹੈ? ਗੁਰਮੁਖ ਸਿੰਘ ਮੁਸਾਫਿਰ। ਗੁਰਮੁਖ ਸਿੰਘ ਮੁਸਾਫਿਰ ਦੀ ਲਿਖੀ ਕਹਾਣੀ ਕਿਹੜੀ ਹੈ? ਬਾਗੀ ਦੀ ਧੀ। ਕਿਸ਼ਨ ਸਿੰਘ, ਸ਼ਰਨ ਕੌਰ, ਪੁਲਿਸ ਇੰਸਪੈਕਟਰ ਵੀਰਾਂ ਵਾਲੀ, ਲਾਜ, ਹੁਸਨਾਕ ਸਿੰਘ, ਸਫਾਈ ਸੇਵਿਕਾ, ਇੱਕ ਨੌਜਵਾਨ ਕਿਸ ਕਹਾਣੀ ਦੇ ਪਾਤਰ ਹਨ? ਤਾਂ ਬਾਗੀ ਦੀ ਧੀ। ਇਹਨਾਂ ਵਿੱਚੋਂ ਕੋਈ ਵੀ ਪੁੱਛ ਲਿਆ ਜਾ ਸਕਦਾ ਹੈ, ਕਿਸ਼ਨ ਸਿੰਘ, ਸ਼ਰਨ ਕੌਰ, ਤਾਂ ਠੀਕ ਹੈ, ਯਾਦ ਰੱਖਣੇ ਤੁਸੀਂ ਪਾਤਰ। ਬਾਗੀ ਦੀ ਧੀ ਕਹਾਣੀ ਦੇ ਕਿਸੇ ਦੋ ਪਾਤਰਾਂ ਦੇ ਨਾਂ? ਕਿਸ਼ਨ ਸਿੰਘ ਤੇ ਲਾਜ। ਬਾਗੀ ਦੀ ਧੀ ਕਹਾਣੀ ਦਾ ਮੁੱਖ ਪਾਤਰ ਕੌਣ ਹੈ? ਕਿਸ਼ਨ ਸਿੰਘ ਮੁੱਖ ਪਾਤਰ ਹੈ, ਠੀਕ ਹੈ। ਕਿਸ਼ਨ ਸਿੰਘ ਦੀ ਗ੍ਰਿਫਤਾਰੀ ਸਮੇਂ ਲਾਜ ਨੂੰ ਕਿੰਨਾ ਬੁਖਾਰ ਸੀ? ਇੱਕ ਸੌ ਦੋ ਡਿਗਰੀ। ਕਿਸ਼ਨ ਸਿੰਘ ਨੂੰ ਪੁਲਿਸ ਕਿਉਂ ਫੜਦੀ ਸੀ? ਦੇਸ਼ ਭਗਤ ਹੋਣ ਕਰਕੇ। ਇੰਸਪੈਕਟਰ ਕਿਸ਼ਨ ਸਿੰਘ ਦੀ ਕਿਸ ਗੱਲ ਤੇ ਅਣਜਾਣ ਨਹੀਂ ਸੀ? ਦ੍ਰਿੜਤਾ ਤੋਂ। ਕਿਸ਼ਨ ਸਿੰਘ ਨੇ ਜੇਲ੍ਹ ਜਾਣ ਤੋਂ ਪਹਿਲਾਂ ਨਿਤਨੇਮ ਦੇ ਗੁਟਕੇ ਦੇ ਨਾਲ ਲਿਜਾਣ ਲਈ ਹੋਰ ਕੀ ਰੱਖਿਆ ਸੀ? ਸ਼ਬਦਾਰਥ ਦੀਆਂ ਪੋਥੀਆਂ। ਵੀਰਾਂ ਵਾਲੀ ਕਿਸ਼ਨ ਸਿੰਘ ਦੀ ਕੀ ਲੱਗਦੀ ਸੀ? ਭੈਣ। ਕਿਸ਼ਨ ਸਿੰਘ ਦੀ ਗ੍ਰਿਫਤਾਰੀ ਸਮੇਂ ਲਾਜ ਦੀ ਉਮਰ ਕਿੰਨੀ ਸੀ? ਬਾਰਾਂ ਸਾਲਾਂ ਤੋਂ ਵੀ ਘੱਟ। ਖੱਦਰਪੋਸ਼ ਬੀਬੀ ਦੇ ਹੱਥ ਵਿੱਚ ਕੀ ਸੀ? ਕੌਮੀ ਝੰਡਾ। ਖੱਦਰਪੋਸ਼ ਬੀਬੀ ਕੌਣ ਸੀ? ਸ਼ਰਨ ਕੌਰ। ਬੀਬੀਆਂ ਦੇ ਕਿਹੜੇ ਨਾਅਰਿਆਂ ਨਾਲ ਅਸਮਾਨ ਗੂੰਜਣ ਲੱਗਾ? ਭਾਰਤ ਮਾਤਾ ਦੀ ਜੈ। ਕੌਮੀ ਝੰਡਾ ਕਿਸ ਬੀਬੀ ਦੇ ਹੱਥ ਵਿੱਚ ਸੀ? ਸ਼ਰਨ ਕੌਰ ਦੇ। ਕਿਸ਼ਨ ਸਿੰਘ ਗ੍ਰਿਫਤਾਰੀ ਸਮੇਂ ਲਾਜ ਨੂੰ ਕਿਸ ਕੋਲ ਛੱਡ ਗਿਆ? ਆਪਣੀ ਭੈਣ ਵੀਰਾਂ ਵਾਲੀ ਕੋਲ। ਮਾਤਾ ਪਿਤਾ ਦੀ ਗ੍ਰਿਫਤਾਰੀ ਵਿੱਚ ਲਾਜ ਨੂੰ ਕਿਸ ਨੇ ਸਾਂਭਿਆ? ਭੂਆ ਦੀ ਭੂਆ ਉਸ ਦੀ ਭੂਆ ਵੀਰਾਂ ਵਾਲੀ ਨੇ। ਹੁਸਨਾਕ ਸਿੰਘ ਕੌਣ ਸੀ? ਵੀਰਾਂ ਵਾਲੀ ਦਾ ਪਤੀ ਸੀ। ਹੁਸਨਾਕ ਸਿੰਘ ਬਾਗੀ ਕਿਸ ਨੂੰ ਸਮਝਾਉਂਦਾ ਸੀ? ਲਾਜ ਦੇ ਬਾਪ ਕਿਸ਼ਨ ਸਿੰਘ ਨੂੰ। ਹੁਸਨਾਕ ਸਿੰਘ ਨੂੰ ਫੌਜ ਵਿੱਚ ਕੀ ਬਣਨ ਦੀ ਆਸ ਸੀ? ਸੂਬੇਦਾਰ ਮੇਜਰ। ਹੁਸਨਾਕ ਸਿੰਘ ਵੀਰਾਂ ਵਾਲੀ ਨੂੰ ਕਾਹਦੇ ਵਿੱਚ ਬਿਠਾ ਕੇ ਲੈ ਗਿਆ? ਟਾਂਗੇ ਵਿੱਚ। ਕਿਸ਼ਨ ਸਿੰਘ ਹੁਸਨਾਕ ਦਾ ਕੀ ਲੱਗਦਾ ਸੀ? ਸਾਲਾ। ਵੀਰਾਂ ਵਾਲੀ ਕਿਸ਼ਨ ਸਿੰਘ ਦੀ ਕੀ ਲੱਗਦੀ ਸੀ? ਭੈਣ। ਲਾਜ ਦਾ ਨਾਂ ਕੀ ਪੈ ਗਿਆ ਸੀ? ਬਾਗੀ ਦੀ ਧੀ। ਲਾਜ ਦਾ ਨਾਂ ਬਾਗੀ ਦੀ ਧੀ ਉਸ ਤੋਂ ਪਹਿਲਾਂ ਕਿਸ ਨੇ ਪਾਇਆ ਸੀ? ਉਸ ਦੇ ਫੁੱਫੜ ਹੁਸਨਾਕ ਸਿੰਘ ਨੇ। ਕਿਸ਼ਨ ਸਿੰਘ ਨੂੰ ਕਿੰਨੇ ਸਾਲਾਂ ਦੀ ਕੈਦ ਹੋਈ ਸੀ? ਤਿੰਨ ਸਾਲਾਂ ਦੀ। ਵੀਰਾਂ ਵਾਲੀ ਦੀ ਕਿਸ਼ਨ ਸਿੰਘ ਨਾਲ ਕਿਹੜੀ ਜੇਲ੍ਹ ਵਿੱਚ ਮੁਲਾਕਾਤ ਹੋਈ ਸੀ? ਸੈਂਟਰਲ ਜੇਲ੍ਹ ਮੁਲਤਾਨ। ਲਾਜ ਕਿੱਥੋਂ ਦੇ ਤਪਦਿਕ ਹਸਪਤਾਲ ਵਿੱਚ ਦਾਖਲ ਸੀ? ਲਾਹੌਰ ਦੇ।
ਲਾਜ ਨੂੰ ਕਿਹੜੀ ਬਿਮਾਰੀ ਸੀ? ਤਪਦਿਕ ਦੀ। ਸ਼ਰਨ ਕੌਰ ਨੇ ਦੇ ਆਪਣੀ ਧੀ ਲਾਜ ਕੋਲ ਪਹੁੰਚਣ ਤੇ ਕੀ ਹੋਇਆ? ਉਹ ਮਰ ਗਈ ਸੀ। ਸ਼ਰਨ ਕੌਰ ਦੇ ਹਸਪਤਾਲ ਪਹੁੰਚਣ ਤੇ ਲਾਜ ਦੀ ਕੀ ਹਾਲਤ ਹੋਈ? ਉਹ ਮਰ ਗਈ ਸੀ। ਬਾਗੀ ਦੀ ਧੀ ਕਹਾਣੀ ਕਿਸ ਬਾਰੇ ਹੈ? ਦੇਸ਼ ਭਗਤਾਂ ਦੀਆਂ ਤਕਲੀਫਾਂ ਬਾਰੇ। ਲਾਜ ਦੇ ਚਰਿੱਤਰ ਦੇ ਕੋਈ ਦੋ ਗੁਣ। ਸਿੱਖ ਇਤਿਹਾਸ ਤੋਂ ਪ੍ਰੇਰਿਤ ਤੇ ਹੌਸਲੇ ਵਾਲੀ। ਬਾਗੀ ਦੀ ਧੀ ਕਹਾਣੀ ਕਿਸ ਕੂਟਨੀਤਿਕ ਦ੍ਰਿਸ਼ਟ ਦੁਸ਼ਟ ਪਾਤਰ ਕੌਣ ਹੈ? ਹੁਸਨਾਕ ਸਿੰਘ। ਬਾਗੀ ਦੀ ਧੀ ਕਹਾਣੀ ਦੇ ਕਿਸ ਪਾਤਰ ਨਾਲ ਤੁਹਾਨੂੰ ਨਫ਼ਰਤ ਹੈ? ਤਾਂ ਹੁਸਨਾਕ ਸਿੰਘ ਦੇ ਨਾਲ। ਬਾਗੀ ਦੀ ਧੀ ਕਹਾਣੀ ਵਿੱਚ ਖੁਦਗਰਜ਼ ਤੇ ਹਠੀ ਪਾਤਰ ਕਿਹੜਾ ਹੈ? ਹੁਸਨਾਕ ਸਿੰਘ। ਲੋ ਖਾਲਸਾ ਤਿਆਰ ਬਰ ਤਿਆਰ ਹੈ, ਇਹ ਸ਼ਬਦ ਕਿਸਨੇ ਕਿਸ ਨੂੰ ਕਹੇ ਸਨ? ਕਿਸ਼ਨ ਸਿੰਘ ਨੇ ਇੰਸਪੈਕਟਰ ਨੂੰ ਕਹੇ ਸਨ। ਠੀਕ ਹੈ, ਤੇ ਵੈਰੀ ਸ਼ਾਰਟ ਕੁਐਸਚਨ ਸੀ ਬਾਗੀ ਦੀ ਧੀ ਦੇ class tenth ਦੇ ਲਈ। ਹਾਂਜੀ, ਤਾਂ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ। ਧੰਨਵਾਦ ਜੀ।